ਅਨੰਦਪੁਰ ਸਾਹਿਬ ਜਾਂਦਿਆਂ ਨੂੰ ਰਸਤੇ 'ਚ ਲੰਗਰ ਲੱਗਿਆ ਹੋਇਆ ਸੀ ਬਾਈ ਜੀ। ਅੱਛਾ, ਲੰਗਰ ਵੀ ਅਸੀਂ ਛਕਿਆ ਅਤੇ ਆਪਣੇ ਚਾਹ ਅਤੇ ਪਕੌੜਿਆਂ ਦਾ ਲੰਗਰ ਚੱਲਦਾ ਸੀਗਾ। ਉੱਥੇ ਬੈਠ ਕੇ ਦਸ ਪੰਦਰਾਂ ਮਿੰਟ ਅਸੀਂ ਆਰਾਮ ਵੀ ਕੀਤਾ ਅਤੇ ਫਿਰ ਅਸੀਂ ਉੱਥੇ ਗਾਹਾਂ ਲੰਗਰ ਨੂੰ ਅਨੰਦਪੁਰ ਸਾਹਿਬ ਨੂੰ ਚਾਲੇ ਪਾਏ ਅਤੇ ਉਸ ਤੋਂ ਪਹਿਲਾਂ ਪਹਿਲਾਂ ਯਾਨੀ ਕਿ ਸੰਗਤਾਂ ਦਾ ਸਾਰਿਆਂ ਦਾ ਸ਼ੁਕਰੀਆ ਕੀਤਾ ਅਤੇ ਪਕੌੜਿਆਂ ਦਾ ਲੰਗਰ ਚੱਲ ਰਿਹਾ ਸੀਗਾ ਜੀ। ਰਸਤੇ 'ਚ ਜਾਂਦੇ ਜਾਂਦੇ ਗੇਟ ਦੇ ਦਰਸ਼ਨ ਕੀਤੇ ਅਤੇ ਦੇਖੋ ਗੇਟ ਕਿੰਨਾ ਸੋਹਣਾ ਅਤੇ ਬਹੁਤ ਰੂਪ ਨਿਖਰਿਆ ਹੋਇਆ ਲੱਗਦਾ ਸੀ। ਫਿਰ ਅਸੀਂ ਅਨੰਦਪੁਰ ਸਾਹਿਬ ਪਹੁੰਚੇ ਜੀ। ਗੇਟ ਮੂਹਰੇ ਖੜ੍ਹ ਕੇ ਮੱਥਾ ਟੇਕਿਆ, ਦਰਸ਼ਨ ਕੀਤੇ ਬਾਹਰੋਂ ਅਤੇ ਤੁਹਾਨੂੰ ਵੀ ਨਾਲ ਦੀ ਨਾਲ ਦਰਸ਼ਨ ਕਰਵਾਏ। ਅਸੀਂ ਫੋਟੋ ਵੀਡੀਓ ਬਣਾ ਕੇ ਖਿੱਚ ਕੇ ਯਾਨੀ ਕਿ ਗਾਹਾਂ ਨੂੰ ਅਸੀਂ ਰਵਾਨਾ ਹੋਣ ਲੱਗੇ ਸੀ ਅਤੇ ਚਲੋ ਫਿਰ ਅਸੀਂ ਕਿਹਾ ਵੀ ਹੁਣ ਵੀਡੀਓ ਬਣਾਉਣ ਲੱਗੇ ਹਾਂ, ਚੰਗੀ ਤਰ੍ਹਾਂ ਬਣਾ ਕੇ ਸਾਰੀ ਸੰਗਤ ਨੂੰ ਦਰਸ਼ਨ ਕਰਾਈਏ। ਦਰਸ਼ਨ ਕਰਾ ਕੇ ਫਿਰ ਅਸੀਂ ਸਰੋਵਰ ਵੱਲ ਨੂੰ ਚਲੇ ਗਏ ਜੀ। ਸਰੋਵਰ ਜਦੋਂ ਕੋਲ ਨੂੰ ਗਏ ਅਸੀਂ, ਉੱਥੇ ਸਾਰੀ ਬੇਨਤੀ ਕੀਤੀ ਹੋਈ ਸੀ ਵੀ ਭਾਈ ਸਰੋਵਰ ਦੇ ਆਲੇ ਦੁਆਲੇ ਕਿਸੇ ਨੇ ਕੋਈ ਉਹ ਨਹੀਂ ਕਰਨਾ, ਕੂੜਾ ਨਹੀਂ ਸੁੱਟਣਾ। ਅਤੇ ਸਰੋਵਰ ਦੇਖੋ ਜੀ ਕਿੰਨਾ ਸੋਹਣਾ ਲੱਗ ਰਿਹਾ ਸੀ, ਜਮਾਂ ਹੀ ਸ਼ਾਂਤੀ ਪਈ ਸੀ ਸਰੋਵਰ ਦੇ ਆਲੇ ਦੁਆਲੇ। ਅਤੇ ਉੱਥੇ ਨਾਲ ਹੀ ਇੱਕ ਝੂਲੇ ਲੱਗੇ ਹੋਏ ਸੀ ਸਰੋਵਰ ਦੀ ਪਰਲੀ ਸਾਈਡ। ਝੂਲੇ ਵੀ ਅਸੀਂ, ਕਿਉਂਕਿ ਉੱਥੇ ਰੌਲਾ ਬਹੁਤ ਪੈ ਰਿਹਾ ਸੀ ਝੂਲਿਆਂ ਦੇ, ਫਿਰ ਜਵਾਕ ਆ ਗਏ ਸਾਨੂੰ ਦੇਖ ਕੇ ਵੀਡੀਓ ਬਣਾਉਂਦਿਆਂ ਨੂੰ। ਜਵਾਕ ਕਹਿੰਦੇ ਬਾਈ ਜੀ ਸਾਡੀ ਵੀ ਵੀਡੀਓ ਬਣਾਓ ਵਿੱਚ। ਅਸੀਂ ਥੋੜ੍ਹੀ ਜਿਹੀ ਵੀਡੀਓ ਉਹਨਾਂ ਦੀ ਵੀ ਲਈ ਫਿਰ, ਅਤੇ ਨਾਲ ਦੀ ਨਾਲ ਹੀ ਅਸੀਂ ਸਰੋਵਰ 'ਤੇ ਮੱਥਾ ਟੇਕ ਕੇ, ਇਸ਼ਨਾਨ ਕਰਕੇ ਅਤੇ ਫਿਰ ਆਲੇ ਦੁਆਲੇ ਅਸੀਂ ਦੇਖ ਕੇ, ਠੀਕ ਆ ਨਾ, ਅਸੀਂ ਗਾਹਾਂ ਨੂੰ ਜਾਣੀ ਕਿ ਆਪਣਾ ਅਨੰਦਪੁਰ ਸਾਹਿਬ ਨੂੰ ਤੁਰ ਪਏ। ਉੱਥੇ ਫਿਰ ਅਸੀਂ ਗਾਹਾਂ ਮਾਰਕੀਟ ਦੇ ਵਿੱਚ ਗਏ। ਮਾਰਕੀਟ ਦੇ ਵਿੱਚ ਯਾਨੀ ਕਿ ਕਰੋਕਰੀ ਦੀਆਂ ਦੁਕਾਨਾਂ ਲੱਗੀਆਂ ਹੁੰਦੀਆਂ ਨੇ। ਉੱਥੇ ਦੁਕਾਨਾਂ 'ਤੇ ਰਾਤ ਨੂੰ ਭੀੜ ਘੱਟ ਹੁੰਦੀ ਆ। ਰਾਤ ਨੂੰ ਵੀ ਯਾਨੀ ਕਿ ਅਸੀਂ ਇਹ ਹੋਲੇ ਮਹੱਲੇ ਤੋਂ ਇੱਕ ਦਿਨ ਬਾਅਦ ਗਏ ਸੀਗੇ, ਭੀੜ ਸੀਗੀ ਘੱਟ ਅਤੇ ਕਰੋਕਰੀਆਂ ਦੀਆਂ ਦੁਕਾਨਾਂ 'ਤੇ ਫਿਰ ਵੀ ਯਾਨੀ ਕਿ ਬਹੁਤ ਜ਼ਿਆਦਾ ਲੋਕ ਖੜ੍ਹੇ ਸੀਗੇ, ਸਮਾਨ ਖਰੀਦਦੇ ਸੀਗੇ। ਅਤੇ ਸਮਾਨ ਖਰੀਦਦੇ ਖਰੀਦਦੇ ਸਾਨੂੰ ਉੱਥੇ ਦੁਕਾਨ ਵਾਲੇ ਬੱਚੇ ਮਿਲ ਗਏ। ਅਸੀਂ ਉਹਨਾਂ ਨੂੰ ਪੁੱਛਿਆ ਵੀ ਕਿਵੇਂ ਤੁਹਾਡਾ ਰਿਹਾ ਹੋਲਾ ਮਹੱਲਾ, ਕਹਿੰਦੇ ਵੀ ਸਾਡਾ ਬਹੁਤ ਵਧੀਆ ਰਿਹਾ, ਸਾਨੂੰ ਆਨੰਦ ਆ ਗਿਆ। ਠੀਕ ਹੈ ਜੀ। ਅਤੇ ਫਿਰ ਸਾਨੂੰ ਉੱਥੇ ਬਾਬਾ ਜੀ ਮਿਲੇ ਅਨੰਦਪੁਰ ਸਾਹਿਬ, ਉਹਨਾਂ ਨੂੰ ਦੇਖ ਕੇ ਅਸੀਂ ਬਾਗੋ ਬਾਗ ਹੋ ਗਏ। ਸਾਨੂੰ ਜਾਣੀ ਕਿ ਐਂ ਦਿਲ ਕਰੇ ਵੀ ਬਾਬਾ ਜੀ ਨੂੰ ਦੇਖੀ ਜਾਈਏ, ਵਾਰ-ਵਾਰ ਦੇਖੀ ਜਾਈਏ। ਉਹਨਾਂ ਨੇ ਆਪਣੇ ਵਾਸਤੇ ਜੀਪ ਵੀ ਸਪੈਸ਼ਲ ਬਣਵਾਈ ਹੈ ਇੱਕ, ਵਿੱਚ ਬੈਠਣ ਲਈ ਜਿਹੜੀ ਜੀਪ ਬਣਵਾਈ ਹੈ ਉਹਨਾਂ ਨੇ। ਅਤੇ ਫਿਰ ਅਸੀਂ ਦਰਸ਼ਨ ਕਰਨ ਗਏ।
ਹਮਰੇ ਦੁਸ਼ਟ ਸਭੈ ਤੁਮ ਘਾਵਹੁ, ਆਪ ਹਾਥ ਮੋਹਿ ਬਚਾਵਹੁ। ਸੁਖੀ ਬਸੈ ਮੋਰ ਪਰਿਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਮੋਰ ਰੱਛਾ ਨਿਜ ਕਰ ਦੈ ਕਰੀਐ, ਸਭ ਬੈਰਨ ਕੋ ਆਜ ਸੰਘਰੀਐ। ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ ਕੀ ਰਹੈ ਪਿਆਸਾ। ਤੁਮਹਿ ਛਾਡਿ ਕੋਈ ਅਵਰ ਨ ਧਿਆਊਂ, ਜੋ ਬਰ ਚਾਹੂੰ ਸੋ ਤੁਮ ਤੇ ਪਾਊਂ। ਸੇਵਕ ਸਿੱਖ ਹਮਾਰੇ ਤਾਰੀਐ, ਚੁਣ ਚੁਣ ਸਤਰ ਹਮਾਰੇ ਮਾਰੀਐ। ਆਪ ਹਾਥ ਦੈ ਕਰੀਐ, ਸਰਬ ਕਾਲ ਕਾ ਤਰਾਸ ਕਰੀਐ। ਹਮਕੋ ਸਦਾ ਹਮਾਰੇ ਪੱਖਾ, ਸੁਖੀਐ ਸਭ ਸੁਖ ਕਰਿਓ ਰੱਛਾ। ਰਾਖ ਲੇਹੁ ਰਾਜਨਹਾਰੇ ਸਾਹਿਬ ਸੰਤ ਸਹਾਇ ਪਿਆਰੇ। ਦੀਨ ਬੰਧੁ ਦੁਸ਼ਟਨ ਕੇ ਹੰਤਾ, ਤੁਮ ਹੋ ਪੁਰੀ ਚਤੁਰਦਸ ਕੰਤਾ। ਕਾਲ ਪਾਇ ਬ੍ਰਹਮਾ ਬਵਤਰਾ, ਕਾਲ ਪਾਇ ਸ਼ਿਵ ਜੀ ਅਵਤਰਾ। ਕਾਲ ਪਾਇ ਕਰ ਵਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸ਼ਾ। ਜਵਨ ਕਾਲ ਜੋਗੀ ਸਿਵ ਕੀਓ, ਬੇਦਰਾਜ ਬ੍ਰਹਮਾ ਜੀ ਕੀਓ। ਜਵਨ ਕਾਲ ਸਭ ਲੋਕ ਸਵਾਰਾ, ਨਮਸਕਾਰ ਹੈ ਤਾਹਿ ਹਮਾਰਾ। ਜਵਨ ਕਾਲ ਸਭ ਜਗਤ
ਇੰਨੇ ਸਾਜਰੇ ਕਦੇ ਉੱਠਦੇ ਨਹੀਂ ਆਪਾਂ।
ਏਕਾ ਰੂਪ ਅਨੂਪ ਸਰੂਪਾ, ਰੰਕ ਭਇਓ ਰਾਵ ਕਹੀ ਭੂਪਾ। ਅੰਡਜ ਜੇਰਜ ਸੇਤਜ ਕੀਨੀ, ਉਤਭੁਜ ਖਾਨ ਬਹੁਰ ਰਚ ਦੀਨੀ। ਕਹੂੰ ਫੂਲ ਰਾਜਾ ਹੋਇ ਬੈਠਾ, ਕਹੂੰ ਸਿਮਟ ਭਇ ਸ਼ੰਕਰ ਇਕੈਠਾ। ਸਗਰੀ ਸ੍ਰਿਸ਼ਟ ਦਿਖਾਏ ਅਚੰਭਵ, ਆਦਿ ਜੁਗਾਦਿ ਸਰੂਪ ਸੁਯੰਭਵ। ਅਬ ਰੱਛਾ ਮੇਰੀ ਤੁਮ ਕਰੋ, ਸਿੱਖ ਉਬਾਰ ਅਸਿੱਖ।